ਆਮ ਆਦਮੀ ਪਾਰਟੀ ਦੇ ਐਮਐਲਏ ਲੱਗੇ ਨਗਰ ਨਿਗਮ ਦੇ ਵਿੱਚ ਮੇਅਰ ਬਣਾਉਣ ਦੇ ਲਈ ਜੋੜ ਤੋੜ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਰਣਧੀਰ ਸਿੰਘ ਸੀਬੀਆਈ, ਜਿਹੜੇ ਮੌਜੂਦਾ ਐਮਐਲਏ ਮਦਨ ਲਾਲ ਬੱਗਾ ਦੇ ਘਰ ਹੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸੰਕੇਤ ਹੀ ਉਹਨਾਂ ਨੇ ਦਿੱਤੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਉਹ ਜਲਦ ਹੀ ਸ਼ਾਮਲ ਹੋ ਸਕਦੇ ਨੇ। ਸੋ ਆਪਣਾ ਸਮਰਥਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦੇ ਸਕਦੇ ਨੇ।
ਮੈਂ ਸਭ ਤੋਂ ਪਹਿਲਾਂ ਇਲਾਕਾ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ 1 ਨੰਬਰ ਵਾਰਡ 'ਚ ਮੈਨੂੰ ਮਾਣ ਬਖਸ਼ਿਆ, ਐਜ ਏ ਆਜ਼ਾਦ ਕੌਂਸਲਰ ਜਿਤਾਇਆ ਮੈਨੂੰ। ਮੇਰਾ ਪਿਆਰ ਹੈ ਪਿਛਲੇ 20 ਸਾਲ ਦਾ ਲੋਕਾਂ ਦੇ ਵਿੱਚ। ਔਰ ਤੁਸੀਂ ਮੈਨੂੰ ਸਵਾਲ ਇਹੀ ਕਰਨਾ ਵੀ ਤੁਹਾਨੂੰ ਕਾਂਗਰਸ ਨੇ ਟਿਕਟ ਕਿਉਂ ਨਹੀਂ ਦਿੱਤੀ, ਮੈਂ ਆਪ ਹੀ ਜਵਾਬ ਦੇ ਦਿੰਦਾ। ਐਮਐਲਏ ਸਾਹਿਬ ਮੇਰੀ ਥੋੜ੍ਹੀ ਟਿਕਟ ਤੇ ਈਰਖਾ ਕਰ ਗਏ ਤੇ ਮੈਂ ਕਾਂਗਰਸ ਪ੍ਰਧਾਨ ਮਾਨਯੋਗ ਰਾਜਾ ਵੜਿੰਗ ਸਾਹਿਬ ਜੀ ਨੂੰ ਮੈਂ ਤਾਂ ਇਹ ਕਿਹਾ ਸੀ, ਮੈਂ ਪਾਰਟੀ ਦੇ ਵਿੱਚ ਹੈਗਾ, ਮੈਂ ਤੁਹਾਡੇ ਕੋਲ ਟਿਕਟ ਦੀ ਡਿਮਾਂਡ ਤਾਂ ਕਰ ਰਿਹਾ, ਵਰਨਾ ਮੈਨੂੰ ਟਿਕਟ ਦੀ ਲੋੜ ਨਹੀਂ ਕਿ ਮੈਂ ਆਪਣੀ ਵਾਰਡ ਵਾਸਤੇ ਕਿਸੇ ਤੋਂ ਟਿਕਟ ਮੰਗਾਂ। ਮੈਂ ਆਜ਼ਾਦ ਵੀ ਜਿੱਤ ਲੈਂਦਾ ਹੁੰਦਾ। ਸੋ ਮਾਣ ਬਖਸ਼ਿਆ ਲੋਕਾਂ ਨੇ, ਮੇਰੀ ਇੱਜ਼ਤ ਰੱਖੀ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਵਾਰਡ ਵਾਸੀਆਂ ਦੇ, ਭੈਣਾਂ ਭਰਾਵਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਮੈਨੂੰ ਸਾਰੀਆਂ ਪਾਰਟੀਆਂ ਨੂੰ ਹਰਾ ਕੇ ਮੈਨੂੰ ਇੱਕ ਆਜ਼ਾਦ ਬੰਦੇ ਨੂੰ ਜਿਤਾਇਆ।
ਜੀ। ਅੱਛਾ, ਹੁਣ ਸੀਬੀਆ ਸਾਹਿਬ, ਕਿੱਧਰ ਦਾ ਰੁਖ ਹੈ?
ਨਹੀਂ, ਰੁਖ ਚਲੋ ਦੇਖਦੇ ਹਾਂ, ਜੇ ਸਲਾਹ ਕਰਾਂਗੇ ਸਾਰੇ ਆਪਣੇ ਦੋਸਤ ਮਿੱਤਰਾਂ ਨਾਲ।
ਨਹੀਂ, ਮਤਲਬ ਬੱਗਾ ਜੀ ਨੂੰ ਤੁਸੀਂ ਮਿਲਣ ਵਾਸਤੇ ਆਏ ਸੀਗੇ?
ਨਹੀਂ, ਮਦਨ ਲਾਲ ਬੱਗਾ ਜੀ ਨਾਲ ਤਾਂ ਮੇਰੇ ਵੈਸੇ ਪਹਿਲਾਂ ਵੀ ਰਿਲੇਸ਼ਨ ਹੈ, ਜ਼ਾਤੀ ਵਿਅਕਤੀਗਤ ਹੈਗੇ, ਰਿਲੇਸ਼ਨ ਹੈਗੇ ਉਹਨਾਂ ਨਾਲ।
ਅੱਛਾ ਜੀ।
ਮਿਲਦੇ ਗਿਲਦੇ ਰਹੇ ਨੇ, ਇਲੈਕਸ਼ਨ ਤੋਂ ਪਹਿਲਾਂ ਵੀ ਮਿਲੇ ਆ।
ਅੱਛਾ ਜੀ।
ਇਲੈਕਸ਼ਨ ਤੋਂ ਪਹਿਲਾਂ ਵੀ ਮਿਲੇ ਆ।
ਸਰ, ਮੇਅਰ ਬਣਾਉਣ ਵਾਸਤੇ ਜੋੜ ਤੋੜ ਹੋ ਰਹੀ ਸ਼ੁਰੂ, ਲੱਗਦਾ ਉਹ 'ਚ ਕਿਤੇ ਫਿੱਟ ਪੈਂਦੇ ਹੋ?
ਨਹੀਂ, ਫਿੱਟ ਬਹਿਣ ਦੀ ਦੇਖੋ, ਮੇਅਰ ਤਾਂ ਹੁਣ ਇਹ ਤਾਂ ਮੌਕਾ ਦੱਸੂ ਹੈ, ਮੌਕਾ ਦੱਸੂ ਕੀ ਹੈ। ਅਸੀਂ ਪਿਛਲੇ 20 ਸਾਲ ਤੋਂ ਸੇਵਾ ਕਰ ਰਹੇ ਹਾਂ ਜਨਤਾ ਦੀ।
ਠੀਕ ਹੈ ਜੀ।
ਆਪਣੇ ਵਾਰਡ ਵਾਸੀ ਨੂੰ ਕੀ ਕਹਿਣਾ ਚਾਹ ਰਹੇ ਹੋ?
ਵਾਰਡ ਵਾਸੀ ਨੂੰ ਤਾਂ ਇਹ ਕਹਾਂਗੇ ਵੀ ਜੋ ਤੁਹਾਡੇ ਲਈ, ਜੋ ਤੁਸੀਂ ਮੇਰੇ ਤੇ ਮਾਣ ਕੀਤਾ ਹੈ, ਜਿਸ ਤਰ੍ਹਾਂ ਤੁਹਾਡੇ 'ਚ ਮੈਂ ਪਹਿਲਾਂ ਪਰਿਵਾਰਿਕਲੀ ਤੌਰ ਦੇ ਵਿੱਚ ਤੁਹਾਡੇ ਵਿੱਚ ਵਿਚਰਦਾ, ਉਸੇ ਤਰ੍ਹਾਂ ਹੀ ਵਿਚਰੂੰਗਾ। ਮੇਰੇ ਘਰ ਦਾ ਦਰਵਾਜ਼ਾ ਸਵੇਰੇ 5 ਵਜੇ ਖੁੱਲ੍ਹ ਜਾਂਦਾ।
ਸਮਰਥਨ ਦੇ ਸਕਦੇ ਹੋ ਆਮ ਆਦਮੀ ਪਾਰਟੀ ਨੂੰ?
ਇਹਦੇ ਬਾਰੇ ਵਿਚਾਰ ਕਰਾਂਗੇ। ਕਾਂਗਰਸ ਨੂੰ ਸਮਰਥਨ ਦੇਣਾ, ਕਿਹਨੂੰ ਦੇਣਾ, ਆਪ ਨੂੰ ਦੇਣਾ, ਕਿਹਨੂੰ, ਇਹ ਤਾਂ ਹੁਣ ਵਰਕਰਾਂ ਨਾਲ ਆਪਣੇ ਨਾਲ ਸਲਾਹ ਮਸ਼ਵਰਾ ਕਰਕੇ ਦੱਸੂਗਾ।
ਠੀਕ। ਬੱਗਾ ਜੀ ਨੂੰ ਅੱਜ ਵਧਾਈ ਦੇਣ ਵਾਸਤੇ ਆਏ ਸੀ?
ਨਹੀਂ, ਬੱਗਾ ਜੀ ਨੂੰ ਵਧਾਈ ਦੇਣ ਵਾਸਤੇ।
ਠੀਕ। 11 ਕੈਂਡੀਡੇਟ ਉਹਨਾਂ ਦੇ ਜਿਹੜੇ ਜਿੱਤੇ ਨੇ।
ਨਹੀਂ, ਵਧਾਈ ਦੇ ਪਾਤਰ ਹੈ ਉਹ। ਜੇ ਕੁਛ ਕੀਤਾ ਉਹਨਾਂ ਨੇ, ਹਲਕੇ ਲਈ ਕੁਛ ਕੀਤਾ ਹੋਊਗਾ ਤਾਂ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ। ਵੈਸੇ ਤਾਂ ਕੋਈ ਵੋਟ ਨਹੀਂ ਪਾਉਂਦਾ ਕਿਸੇ ਨੂੰ।
ਇਲਾਕੇ ਦੀ ਡਿਵੈਲਪਮੈਂਟ ਸਭ ਤੋਂ ਲੋਕਾਂ ਅਹਿਮ ਰੋਲ ਲੋਕਾਂ ਨੇ ਅਦਾ ਕੀਤਾ ਔਰ ਮੈਂ ਖਾਸ ਤੌਰ ਤੇ ਆਪਣੇ ਨਾਰਥ ਹਲਕੇ ਦੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਸੂਝਵਾਨੀ ਦੇ ਨਾਲ, ਬੜੀ ਸੋਚ ਸਮਝ ਕੇ ਡਿਵੈਲਪਮੈਂਟ ਵੋਟ ਪਾਈ ਹੈ। ਕਿਉਂਕਿ ਮੈਂ ਹਰ ਮੰਚ ਤੋਂ ਕਹਿੰਦਾ ਸੀਗਾ ਕਿ ਜੇ ਮੈਂ ਤੁਹਾਡੀ ਡਿਵੈਲਪਮੈਂਟ ਕੀਤੀ ਹੈ ਤੇ ਮੇਰੇ ਜਿੰਨੇ ਵੀ ਵਾਰਡਾਂ ਦੇ ਵਿੱਚ ਮੈਂਬਰ ਕੌਂਸਲ ਦੀ ਸੀਟ ਤੇ ਖੜ੍ਹੇ ਨੇ, ਤੁਸੀਂ ਉਹਨਾਂ ਨੂੰ ਬਹੁਮਤ ਨਾਲ ਜਿਤਾਓ। ਔਰ ਲੋਕਾਂ ਨੇ ਬੜਾ ਪਿਆਰ ਆਸ਼ੀਰਵਾਦ ਦੇ ਕੇ ਕੱਲ੍ਹ ਦਾ ਰਿਜ਼ਲਟ ਦਿੱਤਾ। ਔਰ ਆਸ ਹੈ ਕਿ ਇਸ ਤਰ੍ਹਾਂ ਹੀ ਜੋ ਡਿਊਟੀਆਂ ਲੱਗੀਆਂ ਨੇ ਪੂਰੀਆਂ ਤਨਦੇਹੀ ਨਾਲ ਮੈਂ ਵੀ ਔਰ ਮੇਰੇ ਜਿੰਨੇ ਮੈਂਬਰ ਜਿੱਤ ਕੇ ਆਏ ਨੇ, ਸਾਰੇ ਤਨਦੇਹੀ ਨਾਲ ਨਿਭਾਉਣਗੇ। ਔਰ ਜਿੱਥੋਂ ਨਹੀਂ ਜਿੱਤੇ ਉੱਥੇ ਵੀ ਕੰਮ ਕਰਾਂਗੇ, ਕਿਉਂਕਿ ਕੰਮ ਕਰਨਾ ਸਾਡਾ ਹੱਕ ਹੈ। ਲੋਕਾਂ ਦੀ ਸੋਚ ਔਰ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਜੋ 2.5 ਸਾਲ ਪਹਿਲਾਂ ਜ਼ਿੰਮੇਵਾਰੀ ਮਿਲੀ ਸੀ, ਉਸ ਜ਼ਿੰਮੇਵਾਰੀ ਨੂੰ ਬਾਖੂਬੀ ਖੂਬੀ ਨਿਭਾਵਾਂਗੇ।
ਸਰ, ਲੁਧਿਆਣੇ 'ਚ ਮੇਅਰ ਕਿੱਦਾਂ ਬਣੂਗਾ?
ਬਿਲਕੁਲ ਬਣੇਗਾ, ਬਣਾ ਕੇ ਤਾਂ ਹੁਣ ਤੁਹਾਡੇ ਸਾਹਮਣੇ ਮੇਅਰ ਬਣੇਗਾ। ਨਹੀਂ, ਗਠਬੰਧਨ ਨਹੀਂ। ਦੇਖੋ, ਜੇ ਆਪਾਂ ਬਹੁਮਤ 'ਚ ਦੇ ਬਿਲਕੁਲ ਕਲੋਜ਼ ਆ, ਬਿਲਕੁਲ ਸਾਡਾ ਸਰਕਾਰ ਵੱਲੋਂ ਸਾਨੂੰ ਸੱਦਾ ਹੋਏਗਾ, ਅਸੀਂ ਬਿਲਕੁਲ ਆਪਣਾ ਸ਼ੋਅ ਕਰਾਂਗੇ, ਉਹ 'ਚ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏਗਾ, ਮੇਅਰ ਬਣਾਵਾਂਗੇ ਅਸੀਂ।
ਜਿਹੜੀਆਂ ਸੀਟਾਂ ਹਾਰੇ ਨੇ, ਉਹਦੇ 'ਚ ਕੀ ਕਮੀ ਰਹਿ ਗਈ ਸੀ?
ਦੇਖੋ, ਕਿਤੇ ਨਾ ਕਿਤੇ ਥੋੜ੍ਹਾ ਟਾਈਮ ਸ਼ੋਰਟ ਸੀਗਾ। ਨੰਬਰ 2, ਸਾਡੇ ਕੈਂਡੀਡੇਟ ਫਰੈਸ਼ ਫਰੈਸ਼ ਸੀਗੇ, ਬਹੁਤ ਵੱਡੀ ਹੁੰਦੀ ਹੈ। ਪ੍ਰੈਕਟੀਕਲੀ ਜਿਹੜੀਆਂ 100 100 ਸਾਲ ਦੇ, 70 70 80 80 ਸਾਲ ਦੀਆਂ ਪਾਰਟੀਆਂ, 100 ਸਾਲ, 5 5 ਸਾਲ ਦੀਆਂ ਪਾਰਟੀਆਂ ਜਿਹੜੀਆਂ ਕਿਤੇ ਵੀ ਨਹੀਂ ਖੜੀਆਂ, ਪਰ 9 ਸਾਲ ਦੀ ਪਾਰਟੀ ਨੇ ਇੱਕ ਬੜਾ ਵਧੀਆ ਰੋਲ ਅਦਾ ਕੀਤਾ। ਤੇ ਮੈਂ ਤਦੇ ਤੁਹਾਨੂੰ ਬੋਲ ਕੇ ਕਹਿ ਰਿਹਾ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਇਹ ਕਹਿ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਦਾ ਬੇਸ ਨਹੀਂ ਹੈ, ਇਹ ਸਮਝ ਲਓ ਵੀ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਅੱਛੀ ਜਿੱਤ ਵੀ ਹੋਈ ਹੈ। ਜਿੱਥੇ ਅਸੀਂ ਲੂਜ਼ ਕੀਤਾ, ਉੱਥੇ ਸਾਡੇ ਕੈਂਡੀਡੇਟ ਦੂਸਰੇ ਨੰਬਰ 'ਤੇ ਆਏ ਆ। ਸਾਡੇ ਕੈਂਡੀਡੇਟ ਦੂਸਰੇ ਨੰਬਰ 'ਤੇ ਆ ਕੇ ਬੜਾ ਵਧੀਆ ਪਰਫਾਰਮੈਂਸ ਕੀਤਾ। ਆਉਣ ਵਾਲੀ ਚੋਣਾਂ 'ਚ ਬਹੁਤ ਵਧੀਆ ਰਿਜ਼ਲਟ ਆਏਗਾ।
ਬਿਲਕੁਲ, ਗੁਰੂ ਮਹਾਰਾਜ ਦਾ ਆਸ਼ੀਰਵਾਦ ਨਾਲ ਔਰ ਵਾਰਡ ਨੰਬਰ 94 ਦੀ ਸੰਗਤ ਦੇ ਆਸ਼ੀਰਵਾਦ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਛੋਟੇ ਭਰਾ ਤੇ ਛੋਟੇ ਵੀਰ ਤੇ ਇੰਨਾ ਵਿਸ਼ਵਾਸ ਜਤਾ ਕੇ ਵੱਡੀ ਲੀਡਾਂ ਜਿਤਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲੇ।
ਸਰ, ਕੀ ਲੱਗਦਾ ਲੋਕਾਂ ਦੇ ਕੰਮ ਰਹਿੰਦੇ ਸੀਗੇ ਜਿਹੜੇ ਹੁਣ ਹੋ ਜਾਣਗੇ ਜਲਦੀ?
ਦੇਖੋ, ਲਗਭਗ ਅੱਜ ਤੋਂ 2.5 ਸਾਲ ਪਹਿਲੇ ਜਦੋਂ ਵਿਧਾਨ ਸਭਾ 'ਚ ਲੋਕਾਂ ਨੇ, ਹਲਕਾ ਉੱਤਰੀ ਦੇ ਲੋਕਾਂ ਨੇ ਬੱਗਾ ਜੀ ਨੂੰ ਵਿਧਾਨ ਸਭਾ ਭੇਜਿਆ ਸੀਗਾ, 2.5 ਸਾਲ ਤੋਂ ਉਹਨਾਂ ਦੀ ਕੀਤੀ ਨਿਰੰਤਰ ਡਿਵੈਲਪਮੈਂਟ ਨੂੰ ਵੇਖ ਕੇ ਸਾਡੇ 11 ਕੌਂਸਲ ਜਿੱਤ ਕੇ ਆਏ ਨੇ। ਬਹੁਤ ਵੱਡੀ ਗੱਲ ਹੈ। ਚਲੋ, ਮੈਂ ਸਾਰੇ ਹਲਕਾ ਦੇ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ। ਉਹ ਇੱਦਾਂ ਹੀ ਡਿਵੈਲਪਮੈਂਟ ਦੇ ਕੰਮ ਜਾਰੀ ਰਹਿਣਗੇ।
ਸਰ, ਆਮ ਆਦਮੀ ਪਾਰਟੀ ਦੀ ਵੱਡੀ ਲੀਡ ਤੁਹਾਡੇ ਹਲਕੇ ਨੂੰ ਮਿਲੀ ਹੈ, ਬਾਕੀ ਹਲਕੇ ਕਿਤੇ ਨਾ ਕਿਤੇ ਥੋੜ੍ਹੇ ਬਹੁਤ ਪਿਛੜੇ ਨੇ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਗੱਲ ਹੈ ਕਿ ਹਲਕਾ ਉੱਤਰੀ ਦੀ ਅਗਰ ਗੱਲ ਕਰਾਂ ਤੇ ਬਿਲਕੁਲ ਹਲਕਾ ਉੱਤਰੀ ਦੇ ਵਿੱਚ ਇੱਕ ਡਿਵੈਲਪਮੈਂਟ ਦੀ ਹਨੇਰੀ ਚੱਲ ਰਹੀ ਸੀ, ਜੋ ਤਕਰੀਬਨ 2 ਸਾਲ ਤੋਂ ਨਿਰੰਤਰ 2.5 ਸਾਲ ਤੋਂ ਚੱਲ ਰਹੀ ਸੀ। ਉਹ ਲੋਕਾਂ ਨੇ ਉੱਤੇ ਫਤਵਾ ਦਿੱਤਾ। ਲੋਕ ਡਿਵੈਲਪਮੈਂਟ ਪੱਖੀ ਪਸੰਦ ਕਰਦੇ ਨੇ ਕਿ ਸਾਡਾ ਇੱਕੋ ਟੀਚਾ ਰਿਹਾ ਡਿਵੈਲਪਮੈਂਟ, ਚਾਹੇ ਉਹ ਬੁੱਢੇ ਦਰਿਆ ਦਾ ਮੈਟਰ ਸੀਗਾ, ਤੁਸੀਂ ਦੇਖ ਰਹੇ ਹੋ ਉੱਥੇ ਦੋਨੋਂ ਸਾਈਡ 'ਤੇ ਰੋਡ ਬਣ ਗਈਆਂ, ਪੁਲ ਦੇ ਕੰਮ ਸ਼ੁਰੂ ਹੋ ਗਏ, ਹੋਰ ਸੜਕਾਂ ਅਨੇਕੋਂ ਹਜ਼ਾਰਾਂ ਦੀ ਗਿਣਤੀ 'ਚ ਸੜਕਾਂ ਬਣ ਗਈਆਂ। ਇਸ ਤੋਂ ਇਲਾਵਾ ਸਪੋਰਟਸ ਦੇ ਲਈ ਜਾਂ ਬਾਕੀ ਹੋਰ ਵੀ ਤੁਸੀਂ ਦੇਖਦੇ ਹੋ ਗ੍ਰੀਨ ਬੈਲਟ ਵਿਕਸਿਤ ਕਰਨ ਦੇ ਲਈ ਹਰੇਕ ਖੇਤਰ ਦੇ ਵਿੱਚ ਐਮਐਲਏ ਬੱਗਾ ਜੀ ਨੇ ਜੋ ਡਿਵੈਲਪਮੈਂਟ ਕਰਾਈ ਹੈ, ਸਾਨੂੰ ਸਾਰੇ ਜਿੰਨੇ ਵੀ ਅਸੀਂ ਕੌਂਸਲ ਜਿੱਤ ਕੇ ਆਏ ਹਾਂ, ਉਹ ਆਮ ਆਦਮੀ ਪਾਰਟੀ ਦੀ ਨੀਤੀਆਂ ਅਤੇ ਸਾਡੀ ਕੀਤੀ ਹੋਈ ਡਿਵੈਲਪਮੈਂਟ ਦੀ।
ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਵਾਰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਇੰਨਾ ਕੁ ਵਿਸ਼ਵਾਸ, ਉਹ ਇੰਨਾ ਪਿਆਰ ਦਿੱਤਾ।
ਮੈਂ ਵਾਰਡ ਨੰਬਰ 88 ਦੇ ਸਾਰੇ ਹੀ ਆਪਣੇ ਪਤਵੰਤੇ ਸੱਜਣਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੋਟ ਔਰ ਸਪੋਰਟ ਦਿੱਤੀ ਔਰ ਉਹਨਾਂ ਦੇ ਕੀਤੇ ਜਿਹੜੀ ਮੈਨੂੰ ਜਿੱਤ ਦਿੱਤੀ ਹੈ, ਉਹਦੇ 'ਤੇ ਖਰਾ ਉਤਰਾਂਗਾ।
ਬਹੁਤ ਬਹੁਤ ਧੰਨਵਾਦ ਵਾਰਡ ਨੰਬਰ 67 ਦੇ ਨਿਵਾਸੀਆਂ ਦਾ, ਮੇਰੇ ਵੋਟਰਾਂ ਦਾ, ਮੇਰੇ ਸਪੋਰਟਰਾਂ ਦਾ ਤੇ ਬਹੁਤ ਬਹੁਤ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੜੀ ਵੱਡੇ ਮਾਰਜਨ ਨਾਲ ਸਾਨੂੰ ਜਿਤਾਇਆ। ਬਾਕੀ ਰਾਓ ਹੈਬੋਵਾਲ ਦੇ ਵਿੱਚ ਜੇ ਕਹਿੰਦੇ ਸੀ ਕਾਂਗਰਸ ਦਾ ਕਿਲ੍ਹਾ ਸੀ, ਆਪਾਂ ਕਿਲ੍ਹਾ ਢਾਇਆ ਬੱਗਾ ਜੀ ਦੇ ਸਹਿਯੋਗ ਦੇ ਨਾਲ। ਕਾਂਗਰਸ ਦਾ ਕਿਲ੍ਹਾ ਢਾਹ ਕੇ ਅੱਜ ਜਲਦੀ ਅਸੀਂ ਕਾਰਪੋਰੇਸ਼ਨ ਦੇ ਹਾਊਸ ਦੇ ਵਿੱਚ ਆਪਣਾ ਮੇਅਰ ਬਣਾਉਣ ਜਾ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਜੋ ਸੇਵਾਵਾਂ ਅਸੀਂ ਆਪਣੀਆਂ ਦਿੱਤੀਆਂ ਆਪਣੇ ਵਾਰਡ ਦੇ ਨਿਵਾਸੀਆਂ ਨੂੰ, ਉਦੋਂ ਡਬਲ ਸੇਵਾਵਾਂ ਦੇਵਾਂਗੇ। ਕੋਈ ਕੰਮ ਦੀ ਕਮੀ ਨਹੀਂ ਰਹੇਗੀ। ਜਿੰਨਾ ਵੱਧ ਤੋਂ ਵੱਧ ਕੰਮ ਹੋ ਸਕਦਾ ਹੈ, ਅਸੀਂ ਕੰਮ ਕਰਾਂਗੇ। ਜਦੋਂ ਬੱਗਾ ਜੀ ਨੇ 27 ਦੀ ਇਲੈਕਸ਼ਨ ਦੇ ਵਿੱਚ ਦੁਬਾਰਾ ਹੈਬੋਵਾਲ ਦੇ ਵਿੱਚ ਆਉਣਾ ਹੈ ਤੇ ਬੱਗਾ ਜੀ ਨੂੰ ਕੋਈ ਫਿਕਰ ਨਹੀਂ ਹੋਏਗਾ, ਸਾਰਾ ਹੈਬੋਵਾਲ ਬੱਗਾ ਜੀ ਦਾ ਇੰਤਜ਼ਾਰ ਕਰੇਗਾ 27 ਦੀ ਇਲੈਕਸ਼ਨ ਦਾ।
ਲੱਗਦਾ ਲੋਕਾਂ ਦੇ ਕੰਮ ਜਲਦੀ ਹੋ ਜਾਣਗੇ?
ਬਿਲਕੁਲ ਹੋਏ ਵੀ ਨੇ ਤੇ ਹੁਣ ਹੋਰ ਜ਼ਿਆਦਾ ਹੋਣਗੇ। ਹੁਣ ਤਾਂ ਸਾਡਾ ਮੇਅਰ ਬਣਨ ਜਾ ਰਿਹਾ ਹੈ, ਹਾਊਸ ਸਾਡਾ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ ਤੇ ਕੰਮ ਹੋਰ ਜ਼ਿਆਦਾ ਸਪੀਡ ਨਾਲ ਹੋਣਗੇ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।